ਲਓ ਜੀ, ਸ਼ਿਕਾਇਤ ਲਿਖਤੀ ਤੌਰ ਤੇ ਸਿੱਧੀ ਮੁੱਖ ਮੰਤਰੀ ਭਗਵੰਤ ਮਾਨ ਨੂੰ ਕਰ ਦਿੱਤੀ ਗਈ ਹੈ ਤੇ ਹੁਣ ਵੇਖਣਾ ਇਹ ਹੈ ਕਿ ਕੀ ਮੁੱਖ ਮੰਤਰੀ ਭਗਵੰਤ ਮਾਨ ਇਹਨਾਂ ਸ਼ਰਮਨਾਕ ਦੋਸ਼ਾਂ ਵਾਲੀ ਸ਼ਿਕਾਇਤ ਤੇ ਕਾਰਵਾਈ ਕਰਨਗੇ ਜਾਂ ਆਪਣੀ ਐਮਐਲਏ ਬੀਬੀ ਮਾਣੂਕੇ ਦੇ ਪਤੀ ਨੂੰ ਬਚਾਉਣਗੇ। ਤੇ ਹੁਣ ਵੇਖਣਾ ਇਹ ਵੀ ਹੈ ਕਿ ਯੁੱਧ ਨਸ਼ਿਆਂ ਵਿਰੁੱਧ ਕੱਲਾ ਮਾੜੇ ਧੀੜੇ ਤੇ ਆਮ ਲੋਕਾਂ ਦੇ ਉੱਪਰ ਹੀ ਚੱਲ ਰਿਹਾ ਹੈ ਜਾਂ ਐਮਐਲਏ ਤੇ ਉਸ ਦੇ ਪਤੀ ਤੇ ਵੀ ਕੋਈ ਕਾਰਵਾਈ ਹੋ ਸਕਦੀ ਹੈ। ਸ਼ਿਕਾਇਤ ਬਹੁਤ ਵੱਡੀ ਹੈ ਤੇ ਗੰਭੀਰ ਹੈ ਤੇ ਸ਼ਿਕਾਇਤ ਕਰਨ ਵਾਲਾ ਵੀ ਕੋਈ ਆਮ ਬੰਦਾ ਨਹੀਂ ਹੈ, ਗਜਟਡ ਅਫਸਰ ਨੇ ਸ਼ਿਕਾਇਤ ਕੀਤੀ ਹੈ। ਤੇ ਸ਼ਿਕਾਇਤ ਕੀਤੀ ਹੈ ਜਿਹੜੀ ਐਮਐਲਏ ਬੀਬੀ ਮਾਣੂਕੇ ਹੈ, ਜਿਹੜੀ ਜਿਹਦੇ ਉੱਪਰ ਪਹਿਲਾਂ ਕੋਠੀ ਦੱਬਣ ਦੇ ਦੋਸ਼ ਵੀ ਲੱਗੇ ਸੀ, ਬਾਅਦ ਚ ਬੂਟਿਆਂ ਵਾਲੇ ਦੋਸ਼ ਵੀ ਲੱਗੇ ਸੀ, ਤੇ ਉਸ ਬੀਬੀ ਐਮਐਲਏ ਆਮ ਆਦਮੀ ਪਾਰਟੀ ਦੀ ਜਿਹੜੀ ਮਾਣੂਕੇ, ਉਹਦੇ ਪਤੀ ਬਾਰੇ ਤੇ ਇੱਕ ਹੋਰ ਵਿਅਕਤੀ ਬਾਰੇ ਸ਼ਿਕਾਇਤ ਜਿਹੜੇ ਜਗਰਾਉਂ ਦੇ ਮੈਡੀਕਲ ਅਫਸਰ ਹੈ ਉਹਨਾਂ ਨੇ ਕਰ ਦਿੱਤੀ ਹੈ। ਸ਼ਿਕਾਇਤ ਦੇ ਵਿੱਚ ਕੀ ਹੈ? ਲਿਖਤੀ ਤੌਰ ਤੇ ਸ਼ਿਕਾਇਤ ਕੀਤੀ ਗਈ ਹੈ। ਉਹਦੇ ਵਿੱਚ ਜਿਹੜਾ ਵਿਸ਼ਾ ਲਿਖਿਆ ਹੈ, ਵਿਸ਼ਾ ਇਹ ਲਿਖਿਆ ਕਿ ਡੋਪ ਟੈਸਟ ਦੀ ਰਿਪੋਰਟ ਮਨਮਰਜ਼ੀ ਦੀ ਲੈਣ ਲਈ ਮੈਨੂੰ ਡਰਾਉਣ ਧਮਕਾਉਣ ਖਿਲਾਫ ਇਨਸਾਫ ਲੈਣ ਸੰਬੰਧੀ, ਐਦਾਂ ਦਾ ਵਿਸ਼ਾ ਉਸ ਸ਼ਿਕਾਇਤ ਦਾ। ਸ਼ਿਕਾਇਤ ਮੁੱਖ ਮੰਤਰੀ ਭਗਵੰਤ ਮਾਨ ਨੂੰ ਹੈ। ਤੇ ਅੱਗੇ ਜਿਹੜਾ ਜਗਰਾਉਂ ਦਾ ਮੈਡੀਕਲ ਅਫਸਰ ਹੈ ਉਹ ਇਹ ਕਹਿੰਦਾ ਹੈ ਕਿ ਮੇਰੇ ਕੋਲ ਇੱਕ ਵਿਅਕਤੀ ਕੁਝ ਟਾਈਮ ਪਹਿਲਾਂ ਡੋਪ ਟੈਸਟ ਕਰਾਉਣ ਆਇਆ ਸੀ। ਡੋਪ ਟੈਸਟ ਤੁਸੀਂ ਸਾਰੇ ਜਾਣਦੇ ਹੋ, ਇਹ ਵੇਖਣ ਲਈ ਕੀਤਾ ਜਾਂਦਾ ਵੀ ਇਹ ਬੰਦਾ ਨਸ਼ਾ ਕਰਦਾ ਹੈ ਕਿ ਨਹੀਂ ਕਰਦਾ। ਡੋਪ ਟੈਸਟ ਕਈ ਮਾਮਲਿਆਂ ਲਈ ਕਰਵਾਇਆ ਜ਼ਰੂਰੀ ਜਾਂਦਾ ਹੈ, ਜਿਵੇਂ ਕਿ ਕਿਸੇ ਨੇ ਅਸਲੇ ਦਾ ਲਾਇਸੈਂਸ ਬਣਾਉਣਾ ਹੈ ਜਾਂ ਹੋਰ ਕਈ ਲਾਇਸੈਂਸ ਬਣਾਉਣ ਲਈ ਡੋਪ ਟੈਸਟ ਕਰਾਉਣਾ ਲਾਜ਼ਮੀ ਹੈ। ਤਾਂ ਸ਼ਿਕਾਇਤ ਕਰਨ ਵਾਲੇ ਮੈਡੀਕਲ ਅਫਸਰ ਨੇ ਸ਼ਿਕਾਇਤ ਦੇ ਵਿੱਚ ਲਿਖਿਆ ਕਿ ਇੱਕ ਵਿਅਕਤੀ ਮੇਰੇ ਕੋਲ ਡੋਪ ਟੈਸਟ ਕਰਾਉਣ ਆਇਆ, ਉਹਨੇ ਮਨਮਰਜ਼ੀ ਦੀ ਰਿਪੋਰਟ ਮੇਰੇ ਤੋਂ ਲੈਣ ਦੀ ਕੋਸ਼ਿਸ਼ ਕੀਤੀ ਤੇ ਜਦੋਂ ਮੈਂ ਨਹੀਂ ਦਿੱਤੀ ਤਾਂ ਫਿਰ ਉਹ ਮੈਨੂੰ ਡਰਾਉਣ ਧਮਕਾਉਣ ਲੱਗਾ ਔਰ ਮੈਨੂੰ ਕਹਿਣ ਲੱਗਾ ਕਿ ਜਿਹੜੀ ਐਮਐਲਏ ਬੀਬੀ ਹੈ ਉਹਦੇ ਘਰ ਵਾਲੇ ਨੇ ਮੈਨੂੰ ਭੇਜਿਆ। ਤੇ ਮੈਡੀਕਲ ਅਫਸਰ ਨੇ ਕਿਹਾ ਕਿ ਇਹ ਜਿਹੜਾ ਬੀਬੀ ਐਮਐਲਏ ਦਾ ਪਤੀ ਹੈ ਇਹ ਅੱਗੇ ਵੀ ਮੈਨੂੰ ਗਲਤ ਕੰਮ ਕਰਨ ਦੇ ਲਈ ਕਹਿੰਦਾ ਰਹਿੰਦਾ ਤੇ ਕਈ ਵਾਰ ਮੈਨੂੰ ਧਮਕਾਇਆ ਡਰਾਇਆ ਵੀ ਜਾਂਦਾ, ਤੇ ਇਸ ਤਰ੍ਹਾਂ ਹੁਣ ਗਲਤ ਰਿਪੋਰਟ ਡੋਪ ਟੈਸਟ ਦੀ ਲੈਣ ਦੇ ਲਈ ਮੇਰੇ ਤੇ ਦਬਾਅ ਪਾਇਆ ਜਾ ਰਿਹਾ। ਤੇ ਨਾਲ ਸ਼ਿਕਾਇਤ ਦੇ ਵਿੱਚ ਮੈਡੀਕਲ ਅਫਸਰ ਨੇ ਇਹ ਵੀ ਲਿਖਿਆ, ਉਹ ਕਹਿੰਦਾ ਜਦੋਂ ਉਹ ਵਿਅਕਤੀ ਮੇਰੇ ਕੋਲ ਆਇਆ ਤਾਂ ਉਹ ਆਇਆ ਸੀ ਸਤਾਈ ਅੱਠ ਦੋ ਹਜ਼ਾਰ ਪੱਚੀ ਨੂੰ ਤੇ ਮੈਂ ਅਠਾਈ ਅੱਠ ਨੂੰ ਅਗਲੇ ਦਿਨ ਉਹਦੀ ਸ਼ਿਕਾਇਤ ਕਰ ਦਿੱਤੀ ਸੀ ਜਿਹੜੇ ਲੁਧਿਆਣਾ ਦੇ ਮੈਡੀਕਲ ਸੀਨੀਅਰ ਅਫਸਰ ਆ ਉਹਨਾਂ ਨੂੰ।
ਪਰ ਉਹ ਕਹਿੰਦੇ ਹੈਰਾਨਗੀ ਦੀ ਗੱਲ ਹੈ ਕਿ ਮੇਰੀ ਸ਼ਿਕਾਇਤ ਤੇ ਕੋਈ ਕਾਰਵਾਈ ਨਹੀਂ ਹੋਈ ਤੇ ਉਸ ਤੋਂ ਬਾਅਦ ਚ ਤੀਹ ਤਰੀਕ ਨੂੰ ਜਾ ਕੇ ਉਸ ਬੰਦੇ ਨੇ ਮੇਰੇ ਖਿਲਾਫ ਸ਼ਿਕਾਇਤ ਕਰਤੀ, ਉਹਦੇ ਉੱਪਰ ਕਾਰਵਾਈ ਕੀਤੀ ਗਈ, ਉਹਦੇ ਆਧਾਰ ਤੇ ਮੇਰੀ ਉਲਟਾ ਪੁੱਛ ਪੜਤਾਲ ਕੀਤੀ ਗਈ, ਪਰ ਮੇਰੀ ਸ਼ਿਕਾਇਤ ਤੇ ਕਾਰਵਾਈ ਨਹੀਂ ਕੀਤੀ ਗਈ ਜਿਹੜੀ ਪਹਿਲਾਂ ਕੀਤੀ ਸੀ। ਤੇ ਇਹਦਾ ਕਾਰਨ ਮੈਡੀਕਲ ਅਫਸਰ ਨੇ ਲਿਖਿਆ, ਉਹ ਕਹਿੰਦਾ ਕਿਉਂਕਿ ਉਸ ਬੰਦੇ ਦੇ ਪਿੱਛੇ ਜਿਹੜੀ ਐਮਐਲਏ ਬੀਬੀ ਹੈ ਉਹਦਾ ਪਤੀ ਹੈ ਜਿਹੜਾ ਉਹਦੀ ਸਪੋਰਟ ਕਰ ਰਿਹਾ ਨਜਾਇਜ਼ ਕੰਮਾਂ ਦੇ ਵਿੱਚ, ਤੇ ਮੇਰੇ ਪਿੱਛੇ ਕੋਈ ਨਹੀਂ ਹੈ। ਮੈਂ ਇੱਥੇ ਇਹ ਦੱਸ ਦਿਆਂ ਕਿ ਇਹ ਉਹੀ ਮੈਡੀਕਲ ਅਫਸਰ ਹੈ ਜਿਹਨੂੰ ਪਿਛਲੇ ਜਿਹੜਾ ਆਜ਼ਾਦੀ ਦਿਹਾੜਾ ਲੰਘ ਕੇ ਗਿਆ ਉਹਦੇ ਉੱਪਰ ਚੰਗੀਆਂ ਸੇਵਾਵਾਂ ਨਿਭਾਉਣ ਕਰਕੇ ਸਨਮਾਨਿਤ ਕੀਤਾ ਗਿਆ ਦੱਸਿਆ ਜਾ ਰਿਹਾ। ਇਸ ਮੈਡੀਕਲ ਅਫਸਰ ਨੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਸ਼ਿਕਾਇਤ ਕੀਤੀ ਹੈ ਔਰ ਕਾਰਵਾਈ ਦੀ ਮੰਗ ਕੀਤੀ ਹੈ ਤੇ ਇਨਸਾਫ ਦੀ ਮੰਗ ਕੀਤੀ ਹੈ। ਹੁਣ ਮਿੱਤਰੋ, ਸਵਾਲ ਬਹੁਤ ਵੱਡਾ ਹੈ। ਇੱਕ ਪਾਸੇ ਭਗਵੰਤ ਮਾਨ ਸਰਕਾਰ ਨੇ ਯੁੱਧ ਨਸ਼ਿਆਂ ਵਿਰੁੱਧ ਚਲਾਇਆ ਹੋਇਆ, ਸਰਕਾਰ ਕਹਿੰਦੀ ਅਸੀਂ ਯੁੱਧ ਨਸ਼ਿਆਂ ਵਿਰੁੱਧ ਚਲਾ ਰਹੇ ਹਾਂ, ਤੇ ਦੂਜੇ ਪਾਸੇ ਆ ਤੁਸੀਂ ਦੇਖ ਲਓ, ਇੱਕ ਐਮਐਲਏ ਬੀਬੀ ਦੇ ਪਤੀ ਦੇ ਉੱਪਰ ਇੱਕ ਮੈਡੀਕਲ ਅਫਸਰ ਦੋਸ਼ ਲਾ ਰਿਹਾ ਔਰ ਉਹ ਦੋਸ਼ਾਂ ਦੇ ਵਿੱਚ ਇਹ ਕਹਿ ਰਿਹਾ ਕਿ ਗਲਤ ਡੋਪ ਟੈਸਟ ਦੀ ਗਲਤ ਰਿਪੋਰਟ ਲੈਣ ਲਈ, ਮੇਰੇ ਤੋਂ ਗਲਤ ਕੰਮ ਕਰਾਉਣ ਲਈ ਮੇਰੇ ਤੇ ਦਬਾਅ ਪਾਇਆ ਜਾਂਦਾ। ਹੁਣ ਵੇਖਣਾ ਇਹ ਆ ਕਿ ਭਗਵੰਤ ਮਾਨ ਜਾਂ ਕੇਜਰੀਵਾਲ ਸਾਹਿਬ ਇਸ ਐਮਐਲਏ ਬੀਬੀ ਦੇ ਪਤੀ ਦੀ ਇਨਕੁਆਰੀ ਕਰਾਉਣਗੇ ਤੇ ਜੇ ਉਹ ਗਲਤ ਪਾਇਆ ਗਿਆ ਤਾਂ ਸਹੀ ਇਨਕੁਆਰੀ ਕਰਾ ਕੇ ਕੀ ਉਹਦੇ ਤੇ ਕਾਰਵਾਈ ਕੀਤੀ ਜਾਏਗੀ, ਕਿ ਜਾਂ ਫਿਰ ਜਿਵੇਂ ਉਹ ਕਹਿੰਦੇ ਅੰਨ੍ਹਾ ਵੰਡੇ ਰੌੜੀਆਂ ਤੇ ਮੁੜ ਮੁੜ ਆਪਣਿਆਂ ਨੂੰ, ਕਿ ਜਾਂ ਫਿਰ ਆਪਣਾ ਭਾਂਡਾ ਬਚਾਉਣ ਦੀ ਕੋਸ਼ਿਸ਼ ਕੀਤੀ ਜਾਏਗੀ। ਇਹ ਬੀਬੀ ਦੇ ਉੱਪਰ ਪਹਿਲਾਂ ਵੀ ਕਈ ਕਿਸਮ ਦੇ ਦੋਸ਼ ਲੱਗੇ ਨੇ ਤੇ ਹੁਣ ਫਿਰ ਬੜਾ ਗੰਭੀਰ ਦੋਸ਼ ਲੱਗਿਆ। ਪਿਛਲੇ ਦਿਨਾਂ ਤੋਂ ਆਮ ਆਦਮੀ ਪਾਰਟੀ ਕਈ ਤਰ੍ਹਾਂ ਦੇ ਸੰਕਟ ਦੇ ਵਿੱਚ ਘਿਰੀ। ਪਹਿਲਾਂ ਪਠਾਨ ਮਾਜਰਾ ਦੇ ਨਾਲ ਪੇਚਾ ਪੈ ਗਿਆ, ਪਠਾਨ ਮਾਜਰਾ ਫਰਾਰ ਹੋਇਆ ਪਿਆ। ਉਸ ਤੋਂ ਪਹਿਲਾਂ ਬੀਬੀ ਅਨਮੋਲ ਗਗਨ ਨੇ ਅਸਤੀਫਾ ਦੇ ਦਿੱਤਾ ਸੀ ਅਚਾਨਕ ਆਪਣੀ ਪਾਰਟੀ ਤੋਂ, ਉਹਨੂੰ ਮਨਾ ਮਨੂ ਲਿਆ ਗਿਆ। ਅੱਜ ਫਿਰ ਇੱਕ ਵੀਡੀਓ 'ਚ ਬੀਬੀ ਅਨਮੋਲ ਗਗਨ ਮਾਨ ਨੂੰ ਬਹੁਤ ਠਿੱਠ ਹੋਣਾ ਪਿਆ, ਉਹ ਵੀ ਤੁਹਾਨੂੰ ਅੱਗੇ ਮੈਂ ਦੱਸਾਂਗਾ। ਤੀਜੇ ਨੰਬਰ ਦੇ ਉੱਪਰ ਆਮ ਆਦਮੀ ਪਾਰਟੀ ਦੇ ਜਿਹੜੇ ਮੰਤਰੀ ਤੇ ਪ੍ਰਧਾਨ ਪੰਜਾਬ ਦੇ ਅਮਨ ਅਰੋੜਾ, ਉਹਨਾਂ ਦੀ ਦੋ ਦਿਨਾਂ ਤੋਂ ਵੱਡੀ ਚਰਚਾ ਚੱਲ ਰਹੀ ਹੈ ਕਿ ਉਹਨਾਂ ਨੂੰ ਕੈਬਨਿਟ ਦੀ ਮੀਟਿੰਗ ਦੇ ਵਿੱਚ ਜਾਣ ਲੱਗਿਆਂ ਉਹਨਾਂ ਦੇ ਨਾਲ ਬੜਾ ਗਲਤ ਵਿਵਹਾਰ ਹੋਇਆ, ਜਿਹਦਾ ਵੱਡਾ ਚਰਚਾ ਮੀਡੀਆ ਦੇ ਵਿੱਚ ਚੱਲ ਰਿਹਾ। ਔਰ ਹੁਣ ਆ ਬੀਬੀ ਮਾਣੂਕੇ ਵਾਲਾ ਮਾਮਲਾ, ਹੁਣ ਵੇਖੋ, ਪੰਜਾਬ ਸਰਕਾਰ ਕਹਿੰਦੀ ਹੈ ਕਿ ਯੁੱਧ ਨਸ਼ਿਆਂ ਵਿਰੁੱਧ ਅਸੀਂ ਚਲਾ ਰਹੇ ਹਾਂ, ਪਰ ਵੱਡੇ ਦੋਸ਼ ਲੱਗਦੇ ਰਹੇ ਵੀ ਛੋਟੀਆਂ ਮੱਛੀਆਂ, ਆਮ ਲੋਕ ਫੜੇ ਜਾ ਰਹੇ ਆ, ਆਮ ਲੋਕਾਂ ਤੇ ਕਾਰਵਾਈ ਹੋ ਰਹੀ ਹੈ ਤੇ ਜਿਹੜੇ ਸਰਕਾਰ ਨਾਲ ਜੁੜੇ ਬੰਦੇ ਆ ਉਹਨਾਂ ਤੇ ਕੋਈ ਕਾਰਵਾਈ ਨਹੀਂ ਹੋਈ ਹੋ ਰਹੀ, ਵੱਡੀਆਂ ਮੱਛੀਆਂ ਨੂੰ ਹੱਥ ਨਹੀਂ ਪਾਇਆ ਜਾ ਰਿਹਾ। ਇਹ ਦੋਸ਼ ਵੱਡੇ ਪੱਧਰ ਤੇ ਪਿਛਲੇ ਟਾਈਮ ਤੋਂ ਲੱਗਦੇ ਰਹੇ ਯੁੱਧ ਨਸ਼ਿਆਂ ਵਿਰੁੱਧ ਦੇ ਉੱਪਰ। ਇਹ ਵੀ ਦੋਸ਼ ਲੱਗੇ ਕਿ ਆਮ ਲੋਕਾਂ ਦੇ ਘਰ ਢਾਏ ਗਏ, ਪਰ ਜਿਹੜੇ ਬਹੁਤ ਵੱਡੇ ਵੱਡੇ ਤਸਕਰ ਨੇ ਉਹ ਅਜੇ ਵੀ ਘਰ, ਪ੍ਰਾਪਰਟੀਆਂ, ਜਾਇਦਾਦਾਂ ਬਚਾ ਕੇ ਬੈਠੇ ਨੇ। ਇਹ ਵੀ ਦੋਸ਼ ਲੱਗਦੇ ਰਹੇ। ਹੁਣ ਜੇ ਤਾਂ ਕਿਸੇ ਐਮਐਲਏ ਬੀਬੀ ਦਾ ਘਰ ਵਾਲਾ ਐਦਾਂ ਦਖਲਅੰਦਾਜ਼ੀ ਕਰ ਰਿਹਾ ਹੈ ਤਾਂ ਇਹ ਮਾਮਲਾ ਗੰਭੀਰ ਹੈ। ਪਹਿਲਾਂ ਵੀ ਕੁਝ ਐਮਐਲਏ ਬੀਬੀਆਂ ਦੇ ਜਿਹੜੇ ਪਤੀ ਸਾਹਿਬਾਨ ਨੇ, ਉਹਨਾਂ ਦੇ ਉੱਪਰ ਇਦਾਂ ਦੀਆਂ ਗੱਲਾਂ ਉੱਠੀਆਂ ਨੇ ਕਿ ਉਹ ਸਰਕਾਰ ਦੇ ਕੰਮਾਂ 'ਚ ਦਖਲਅੰਦਾਜ਼ੀ ਕਰਦੇ ਨੇ, ਉਹ ਅਫਸਰਾਂ ਕੋਲ ਜਾ ਕੇ ਆਪਦੀ ਚਲਾਉਣ ਦੀ ਕੋਸ਼ਿਸ਼ ਕਰਦੇ ਨੇ, ਐਮਐਲਏ ਦਾ ਘਰ ਵਾਲਾ ਹੋਣ ਦਾ ਉਹ ਰੋਬ ਜਮਾਉਂਦੇ ਨੇ। ਇਦਾਂ ਦੀਆਂ ਚਰਚਾਵਾਂ ਤੇ ਦੋਸ਼ ਪਹਿਲਾਂ ਵੀ ਕਈ ਵਾਰ ਲੱਗੇ ਨੇ ਤੇ ਹੁਣ ਲਿਖਤੀ ਤੌਰ ਤੇ ਦੋਸ਼ ਲੱਗਿਆ। ਹੁਣ ਗੇਂਦ ਭਗਵੰਤ ਮਾਨ ਸਾਹਿਬ ਦੇ ਪਾਲੇ 'ਚ। ਵੇਖਣਾ ਇਹ ਆ ਕਿ ਕੀ ਭਗਵੰਤ ਮਾਨ ਸਾਹਿਬ ਸੱਚੀ ਜਿਹੜੀ ਉਹ ਗੱਲ ਕਰਦੇ ਹੁੰਦੇ ਆ ਕਿ ਅਸੀਂ ਤਾਂ ਭ੍ਰਿਸ਼ਟਾਚਾਰ ਦੇ ਖਿਲਾਫ ਜ਼ੀਰੋ ਟੋਲਰੈਂਸ ਹੈ, ਟੋਲਰੈਂਸ ਤੁਸੀਂ ਸਮਝਦੇ ਹੋ ਕਿ ਬਿਲਕੁਲ ਭ੍ਰਿਸ਼ਟਾਚਾਰ ਨੂੰ ਅਸੀਂ ਬਰਦਾਸ਼ਤ ਨਹੀਂ ਕਰਨਾ। ਹੁਣ ਵੇਖਾਂਗੇ ਕਿ ਭਗਵੰਤ ਮਾਨ ਸਾਹਿਬ ਆਹ ਭ੍ਰਿਸ਼ਟਾਚਾਰ ਦੀ ਸ਼ਿਕਾਇਤ ਜਿਹੜੀ ਹੋਈ ਹੈ ਇਹਦੇ ਉੱਪਰ ਬਰਦਾਸ਼ਤ ਕਰਦੇ ਨੇ ਜਾਂ ਫਿਰ ਕਾਰਵਾਈ ਕਰਦੇ ਨੇ। ਤੇ ਕਾਰਵਾਈ ਵੀ ਕਿਤੇ ਉਦਾਂ ਦੀ ਤਾਂ ਨਹੀਂ ਜਿਵੇਂ ਦੀ ਜਦੋਂ ਸਿਹਤ ਮੰਤਰੀ ਆਮ ਆਦਮੀ ਪਾਰਟੀ ਦਾ ਵਿਜੇ ਸਿੰਗਲਾ, ਉਹਨੂੰ ਸਸਪੈਂਡ ਕੀਤਾ ਸੀ, ਉਹਦੇ ਤੇ ਮੁੱਖ ਮੰਤਰੀ ਭਗਵੰਤ ਮਾਨ ਨੇ ਖੁਦ ਹੀ ਵੱਡਾ ਦੋਸ਼ ਲਾਇਆ ਸੀ ਕਿ ਇਹ ਭ੍ਰਿਸ਼ਟਾਚਾਰ ਕਰ ਰਿਹਾ ਸੀਗਾ, ਸਾਡੇ ਕੋਲ ਸਬੂਤ ਪਹੁੰਚੇ ਤੇ ਸਬੂਤਾਂ ਨੂੰ ਵੇਖ ਕੇ ਫਿਰ ਅਸੀਂ ਇਹਨੂੰ ਮੰਤਰੀ ਪਦ ਤੋਂ ਲਾਹ ਰਹੇ ਹਾਂ। ਉਸ ਤੋਂ ਬਾਅਦ ਹੁਣ ਪੁਲਿਸ ਨੇ ਉਹਨੂੰ ਕਲੀਨ ਚਿੱਟ ਦੇਤੀ ਉਸੇ ਹੀ ਮੰਤਰੀ, ਐਕਸ ਮੰਤਰੀ ਸਾਹਿਬ ਨੂੰ। ਤੇ ਸਵਾਲ ਉੱਠੇ ਨੇ ਵੀ ਭਗਵੰਤ ਮਾਨ ਨੇ ਪੁਲਿਸ ਨੂੰ ਉਹ ਸਬੂਤ ਕਿਉਂ ਨਹੀਂ ਦਿੱਤੇ ਜਿਹੜੇ ਭਗਵੰਤ ਮਾਨ ਨੂੰ ਉਸ ਟਾਈਮ ਮਿਲੇ ਸੀ ਜਦੋਂ ਉਹਨਾਂ ਨੇ ਉਸ ਮੰਤਰੀ ਨੂੰ ਸਸਪੈਂਡ ਕੀਤਾ ਸੀ? ਪੁਲਿਸ ਨੇ ਕਿਸ ਆਧਾਰ ਤੇ ਕਲੀਨ ਚਿੱਟ ਦੇ ਦਿੱਤੀ? ਮੁੱਖ ਮੰਤਰੀ ਭਗਵੰਤ ਮਾਨ ਆਮ ਆਦਮੀ ਪਾਰਟੀ ਦੇ ਉਸ ਮੰਤਰੀ ਦੇ ਖਿਲਾਫ ਇੱਕ ਵੱਡਾ ਗਵਾਹ ਸੀ। ਕੀ ਪੁਲਿਸ ਨੇ ਆਪਣੀ ਜਾਂਚ ਪੜਤਾਲ ਦੇ ਵਿੱਚ ਭਗਵੰਤ ਮਾਨ ਦੀ ਗਵਾਹੀ ਲਈ? ਕੀ ਭਗਵੰਤ ਮਾਨ ਸਾਹਿਬ ਨੇ ਗਵਾਹੀ ਦਿੱਤੀ ਹੈ? ਇਹ ਸਵਾਲ ਨੇ। ਉਸ ਤੋਂ ਬਾਅਦ ਤਾਂ ਮਾਮਲਾ ਇਹ ਵੀ ਆਇਆ ਕਿ ਉਹਦੀ ਜਿਹੜੀ ਇੱਕ ਇੱਕ ਰਿਕਾਰਡਿੰਗ ਉਹਦੀ ਜਿਹੜੀ ਉਹ ਭ੍ਰਿਸ਼ਟਾਚਾਰ ਦੇ ਪੈਸੇ ਲੈਣ ਵਾਲੇ ਮਾਮਲੇ ਦੇ ਵਿੱਚ ਦੱਸੀ ਜਾਂਦੀ ਹੈ, ਉਹਦੀ ਜਾਂਚ ਪੜਤਾਲ ਕਰਨ ਦੇ ਲਈ ਉਹ ਜਾਂਚ ਡਿਪਾਰਟਮੈਂਟ, ਫੋਰੈਂਸਿਕ ਡਿਪਾਰਟਮੈਂਟ ਜਿਹੜੀ ਲੈਬ ਹੈ, ਲੈਬੋਰਟਰੀ ਹੈ, ਉਹਦੇ ਵਿੱਚ ਗਈ ਤੇ ਉੱਥੇ ਇੱਕ ਜਿਹੜੀ ਡਾਇਰੈਕਟਰ ਬੀਬੀ ਹੈ ਉਹਨੇ ਦੋਸ਼ ਬਾਅਦ ਚ ਬੜੇ ਵੱਡੇ ਲਾਏ ਨੇ ਤੇ ਪਰਚਾ ਵੀ ਦਰਜ ਕਰਾਤਾ।
ਉਹ ਕਹਿੰਦੀ ਜਿਹੜਾ ਸਾਡਾ ਸੀਨੀਅਰ ਅਫਸਰ ਹੈ, ਉਹਨੇ ਕੀ ਕੀਤਾ, ਜਦੋਂ ਮੈਂ ਉਸ ਮੰਤਰੀ ਦੀ ਜਿਹੜੀ ਉਹ ਰਿਕਾਰਡਿੰਗ ਦੀ ਜਾਂਚ ਕਰਨ ਲਈ ਭੇਜੀ ਗਈ ਸੀ ਵੀ ਇਹ ਅਸਲੀ ਹੈ ਕਿ ਨਕਲੀ ਹੈ, ਜਦੋਂ ਉਹ ਕੇਸ ਮੇਰੇ ਕੋਲ ਆਇਆ, ਮੈਂ ਉਹਦੀ ਰਿਪੋਰਟ ਤਿਆਰ ਕਰਕੇ ਸੀਲਬੰਦ ਲਿਫਾਫੇ 'ਚ ਪਾ ਕੇ ਭੇਜਣੀ ਅਦਾਲਤ ਨੂੰ ਸ਼ੁਰੂ ਕੀਤੀ, ਤਾਂ ਸਾਡਾ ਸੀਨੀਅਰ ਅਫਸਰ ਮੇਰੇ ਕੋਲ ਆਇਆ ਔਰ ਮੈਨੂੰ ਉਹਨੇ ਕਿਹਾ ਕਿ ਉਹ ਰਿਪੋਰਟ ਵੀ ਦਿਓ ਤੇ ਉਹ ਸੀਲਾਂ ਮੋਹਰਾਂ ਵੀ ਦਿਓ ਜਿਹੜੀਆਂ ਉਹਦੇ ਉੱਤੇ ਲਾਈਆਂ ਨੇ। ਕਹਿੰਦੀ ਜਦੋਂ ਮੈਂ ਨਾ ਕੀਤੀ ਤਾਂ ਉਹਨੇ ਮੈਨੂੰ ਜਾਤੀ ਸੂਚਕ ਗਾਲਾਂ ਕੱਢੀਆਂ, ਮੈਨੂੰ ਦਬਕੇ ਮਾਰੇ, ਸ਼ਿਕਾਇਤ ਕੀਤੀ ਉਹਨੇ ਬਕਾਇਦਾ, ਔਰ ਉਹਨੇ ਨਾਲ ਸਵਾਲ ਵੀ ਕੀਤੇ ਜਿਹੜੇ ਉਸ ਤੋਂ ਬਾਅਦ ਕਈ ਵਾਰ ਸਵਾਲ ਉੱਠੇ ਨੇ ਕਿ ਉਹ ਅਫਸਰ, ਉਹ ਸੀਨੀਅਰ ਅਫਸਰ ਆਪਣੀ ਜੂਨੀਅਰ ਅਫਸਰ ਤੋਂ, ਜਿਨੇ ਲੈਬੋਰਟਰੀ 'ਚ ਉਸ ਰਿਕਾਰਡਿੰਗ ਦੀ ਜਾਂਚ ਕੀਤੀ ਸੀ, ਉਹਦੇ ਤੋਂ ਉਹ ਰਿਪੋਰਟ ਕਿਉਂ ਮੰਗ ਰਿਹਾ ਸੀ, ਸੀਲਬੰਦ ਮੋਹਰਾਂ ਕਿਉਂ ਮੰਗ ਰਿਹਾ ਸੀ, ਕਿ ਦੁਬਾਰਾ ਲਾਉਣ ਦੀ ਕੋਸ਼ਿਸ਼ ਤਾਂ ਨਹੀਂ ਸੀ? ਇਹ ਸਵਾਲ ਨੇ। ਤਾਂ ਉਹਦੇ ਉੱਪਰ ਪਰਚਾ ਦਰਜ ਹੋ ਗਿਆ ਉਸ ਸੀਨੀਅਰ ਅਫਸਰ ਦੇ ਉੱਪਰ, ਤੇ ਹੁਣ ਮਾਮਲਾ ਅਦਾਲਤ ਦੇ ਵਿੱਚ ਹੈ। ਤੇ ਵਕੀਲ ਤਾਂ ਇਹ ਵੀ ਕਹਿ ਰਹੇ ਨੇ, ਵਕੀਲਾਂ ਨੇ ਕਿਹਾ ਵੀ ਅਸੀਂ ਇਸ ਕੇਸ ਨੂੰ ਦੁਬਾਰਾ ਖੁਲ੍ਹਾਉਣਾ ਹੈ ਜਿਹੜਾ ਮੰਤਰੀ ਤੇ ਦੋਸ਼ ਲੱਗੇ ਸੀ। ਔਰ ਵਕੀਲਾਂ ਨੇ ਇਹ ਵੀ ਕਿਹਾ ਕਿ ਅਸੀਂ ਭਗਵੰਤ ਮਾਨ ਨੇ ਉਹ ਸਬੂਤ ਪੁਲਿਸ ਨੂੰ ਕਿਉਂ ਨਹੀਂ ਦਿੱਤੇ ਜਿਹੜੇ ਸਬੂਤ ਵੇਖ ਕੇ ਭਗਵੰਤ ਮਾਨ ਨੇ ਕਾਰਵਾਈ ਕੀਤੀ ਸੀ, ਤੇ ਭਗਵੰਤ ਮਾਨ ਸਾਹਿਬ ਗਵਾਹ ਕਿਉਂ ਨਹੀਂ ਬਣੇ ਇਸ ਕੇਸ 'ਚ, ਅਸੀਂ ਇਹ ਵੀ ਅਦਾਲਤ 'ਚ ਪੁੱਛਣਾ ਹੈ। ਵਕੀਲਾਂ ਨੇ ਇੱਥੋਂ ਤੱਕ ਕਿਹਾ ਕਿ ਅਦਾਲਤ 'ਚ ਜੱਜ ਦੇ ਸਾਹਮਣੇ ਭਗਵੰਤ ਮਾਨ ਸਾਹਿਬ ਦੀ ਗਵਾਹੀ ਵੀ ਅਸੀਂ ਕਰਾਵਾਂਗੇ। ਹੁਣ ਉਹ ਮਾਮਲਾ ਬਹੁਤ ਉਲਝਿਆ ਪਿਆ। ਹੁਣ ਸਵਾਲ ਇਹ ਹੈ ਕਿ ਜਿੱਦਾਂ ਉਸ ਮਾਮਲੇ ਦੇ ਵਿੱਚ ਸਭ ਕੁਝ ਗੋਲਮਾਲ ਹੋਇਆ, ਕਿ ਉਦਾਂ ਤਾਂ ਨਹੀਂ ਇਸ ਮਾਮਲੇ 'ਚ ਹੋ ਜਾਏਗਾ? ਗੁਰੂ ਹਰਸਹਾਏ ਦੇ ਐਮਐਲਏ ਤੇ ਬੜੇ ਗੰਭੀਰ ਦੋਸ਼ ਲੱਗੇ, ਇੱਕ ਰਿਕਾਰਡਿੰਗ ਵੀ ਕਥਿਤ ਤੌਰ ਤੇ ਲੀਕ ਕੀਤੀ ਗਈ, ਭ੍ਰਿਸ਼ਟਾਚਾਰ ਦਾ ਮਾਮਲੇ ਦੇ ਦੋਸ਼ ਸੀਗੇ। ਮੁੱਖ ਮੰਤਰੀ ਭਗਵੰਤ ਮਾਨ ਨੇ ਕਿਹਾ ਸੀ ਕਿ ਅਸੀਂ ਜਾਂਚ ਕਰਾਂਗੇ, ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਕਰਕੇ ਰੱਖ ਦਿਆਂਗੇ, ਪਰ ਉਸ ਤੋਂ ਬਾਅਦ ਅੱਜ ਤੱਕ ਨਹੀਂ ਪਤਾ ਲੱਗਿਆ ਕਿ ਉਸ ਮਾਮਲੇ ਦੇ ਵਿੱਚ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਨੇ ਕੀ ਕਾਰਵਾਈ ਕੀਤੀ, ਕੀ ਸੱਚ ਝੂਠ ਨਿਤਾਰ ਕੇ ਲਿਆਂਦਾ, ਨਹੀਂ ਪਤਾ ਲੱਗਾ। ਕਿੰਨੇ ਸਾਰੇ ਹੋਰ ਐਮਐਲਏ ਜਿਨ੍ਹਾਂ ਦੇ ਉੱਪਰ ਕਾਫੀ ਵੱਡੇ ਦੋਸ਼ ਲੱਗੇ ਨੇ, ਪਰ ਉਹਨਾਂ ਤੇ ਕਾਰਵਾਈਆਂ ਕੀ ਹੋਈਆਂ ਅੱਜ ਤੱਕ ਨਹੀਂ ਪਤਾ। ਤੇ ਇਸੇ ਤਰ੍ਹਾਂ ਹੁਣ ਜਦ ਬੀਬੀ ਮਾਣੂਕੇ ਦੇ ਉੱਪਰ ਦੋਸ਼ ਲੱਗੇ ਨੇ, ਉਹਦੇ ਪਤੀ ਤੇ ਅਸਲ 'ਚ ਦੋਸ਼ ਲੱਗੇ ਨੇ, ਤਾਂ ਬੀਬੀ ਮਾਣੂਕੇ ਤਾਂ ਆਪੇ ਹੀ ਕਸੂਤੀ ਉਹ 'ਚ ਘਿਰਨੀ ਹੈ, ਕਿਉਂਕਿ ਜਿਹੜੇ ਦੋਸ਼ ਲੱਗੇ ਨੇ ਉਹ ਬੀਬੀ ਮਾਣੂਕੇ ਦੇ ਪਤੀ ਤੇ ਲੱਗੇ ਨੇ, ਤਾਂ ਉਹਦਾ ਪਤੀ ਆਪ ਤਾਂ ਨਾ ਐਮਐਲਏ ਹੈ, ਨਾ ਐਮਪੀ ਹੈ, ਨਾ ਕੋਈ ਅਫਸਰ ਹੈ, ਤਾਂ ਉਹ ਤਾਂ ਫਿਰ ਐਮਐਲਏ ਬੀਬੀ ਦੇ ਬਿਹਾਫ ਦੇ ਉੱਪਰ ਹੀ ਦੋਸ਼ ਲੱਗੇ ਨੇ।
ਤਾਂ ਹੁਣ ਇੱਥੇ ਇੱਕ ਵਾਰ ਫਿਰ ਭਗਵੰਤ ਮਾਨ ਸਰਕਾਰ ਦੀ ਪਰਖ ਦਾ ਟਾਈਮ ਹੈ ਤੇ ਹੁਣ ਵੇਖਣਾ ਇਹ ਹੈ ਕਿ ਕੀ ਭਗਵੰਤ ਮਾਨ ਸਰਕਾਰ ਇੱਥੇ ਕੁਝ ਕਰੇਗੀ ਜਾਂ ਪਹਿਲਾਂ ਵਾਂਗ ਸਾਰਾ ਮਾਮਲਾ ਤੁੱਥ-ਮੁੱਥ ਕਰ ਦਿੱਤਾ ਜਾਏਗਾ। ਦੇਖੋ, ਡੋਪ ਟੈਸਟ, ਇਹਦੇ ਉੱਪਰ ਪਹਿਲਾਂ ਕਈ ਵਾਰ ਮਾਮਲਾ ਉੱਠਿਆ। ਪਹਿਲਾਂ ਅਕਾਲੀ ਦਲ ਤੇ ਕਾਂਗਰਸ ਦੇ ਕੁਝ ਨੇਤਾਵਾਂ ਨੇ ਇਹ ਕਹਿਤਾ ਸੀ ਆਮ ਆਦਮੀ ਪਾਰਟੀ ਵਾਲਿਆਂ ਨੂੰ ਵੀ ਡੋਪ ਟੈਸਟ ਹੋਣਾ ਚਾਹੀਦਾ ਹੈ। ਸੁਨੀਲ ਜਾਖੜ ਨੇ ਵੀ ਇੱਕ ਵਾਰ ਕਿਹਾ ਸੀ ਕਿ ਮੇਰਾ ਵੀ ਡੋਪ ਟੈਸਟ ਕਰਾ ਲਓ ਤੇ ਰਾਜੇ ਵੜਿੰਗ ਦਾ ਵੀ ਤੇ ਜਿਹੜਾ ਪਾਰਟੀ ਪ੍ਰਧਾਨ ਆਮ ਆਦਮੀ ਪਾਰਟੀ ਦਾ ਉਹਦਾ ਵੀ। ਪਰ ਉਦੋਂ ਵੀ ਆਪਾਂ ਇਹ ਗੱਲ ਕੀਤੀ ਸੀ ਵੀ ਜੇ ਡੋਪ ਟੈਸਟ ਯਾਨੀ ਨਸ਼ਾ ਵੇਖਣ ਵਾਲਾ ਟੈਸਟ ਕਰਾਉਣਾ ਹੈ ਤਾਂ ਕੱਲਾ ਪਾਰਟੀ ਪ੍ਰਧਾਨਾਂ ਦਾ ਕਿਉਂ, ਫਿਰ ਤਾਂ ਸਾਰੇ ਐਮਐਲਏ, ਸਾਰੇ ਐਮਪੀ, ਸਾਰੇ ਮੰਤਰੀਆਂ ਦਾ ਕਰਾਓ, ਔਰ ਕਰਾਓ ਵੀ ਨਿਰਪੱਖ ਡਾਕਟਰਾਂ ਦੀ ਟੀਮ ਤੋਂ। ਡੋਪ ਟੈਸਟ ਦੀ ਰਿਪੋਰਟ ਕਿਸੇ ਬਾਹਰਲੇ ਸੂਬੇ ਤੋਂ ਕਰਵਾਈ ਜਾਵੇ, ਫਿਰ ਪਤਾ ਲੱਗ ਜੂਗਾ ਵੀ ਪੰਜਾਬ 'ਚ ਕਿੰਨੇ ਕੁ ਐਮਐਲਏ, ਕਿੰਨੇ ਕੁ ਐਮਪੀ, ਕਿੰਨੇ ਕੁ ਪਾਰਟੀਆਂ ਦੇ ਲੀਡਰ ਤੇ ਮੰਤਰੀ ਉਹ ਨਸ਼ਾ ਕਰਦੇ ਨੇ ਤੇ ਕਿੰਨੇ ਕੁ ਨਹੀਂ ਕਰਦੇ। ਹੁਣ ਜਿਹੜੇ ਤਾਂ ਨਸ਼ਾ ਆਪ ਕਰਦੇ ਨੇ, ਉਹਨਾਂ ਨੇ ਨਸ਼ਾ ਰੋਕਣਾ ਖੇਹ ਤੇ ਸਵਾਹ। ਨਸ਼ਾ ਰੋਕ ਤੇ ਉਹ ਸਕੂ ਨਾ ਜਿਹੜਾ ਆਪ ਨਹੀਂ ਕਰਦਾ। ਜਿਹੜਾ ਆਪ ਹੀ ਨਸ਼ੇ 'ਚ ਡੁੱਬਿਆ ਪਿਆ, ਲਿਬੜਿਆ ਪਿਆ, ਉਹਨੇ ਤਾਂ ਕਾਹਦਾ ਹੀ ਨਸ਼ਾ ਰੋਕਣਾ। ਤਾਂ ਇਹ ਮੰਗ ਪਹਿਲਾਂ ਵੀ ਹੋਈ ਹੈ ਤੇ ਹੁਣ ਜਦ ਅੱਜ ਡੋਪ ਟੈਸਟ ਦੀ ਇੱਕ ਸ਼ਿਕਾਇਤ ਕੀਤੀ ਗਈ ਹੈ ਤਾਂ ਇਸ ਮਾਮਲੇ ਦੇ ਵਿੱਚ ਇਹ ਮੰਗ ਦੁਬਾਰਾ ਫਿਰ ਸਾਡੀ ਕੌਣ ਸੁਣਦਾ ਹੈ, ਪਰ ਅਸੀਂ ਵੀ ਕਰ ਲੈਂਦੇ ਹਾਂ। ਬਹੁਤ ਮਿਹਰਬਾਨੀ, ਸ਼ੁਕਰੀਆ।